ਕਿਹੜਾ ਗੱਜੂ ਦੇ ਇੱਕ ਵਿਅਕਤੀ ਦਾ ਕਤਲ ਕਰ ਐਸਵਾਈਐਲ ਨਹਿਰ ਦੇ ਕੰਡੇ ਦੱਬੀ লাশ ਪੁਲਿਸ ਵੱਲੋਂ ਦੋ ਕਤਲਿਆਂ ਨੂੰ ਕੀਤਾ ਗਿਆ ਗ੍ਰਿਫਤਾਰ ਬਾਕੀ ਦੋ ਕਤਲਿਆਂ ਨੂੰ ਵੀ ਜਲਦ ਕੀਤਾ ਜਾਵੇਗਾ ਗ੍ਰਿਫਤਾਰ ਥਾਣਾ ਮੁਖੀ ਬਨੂੜ ਐਸਐਚਓ ਅਸ਼ਦੀਪ ਸ਼ਰਮਾ ਨੇ ਕਿਹਾ ਨਾ ਮੇਰੇ ਕੁਝ ਤੋਂ ਮਾਜੀ ਕਿਹੜਾ ਬੰਦਾ ਜ਼ਰਾ ਔਰ ਜੰਡਾ ਜੀ ਜਿਹੜਾ ਜਿਹਦਾ ਕਤਲ ਹੋਇਆ ਸੀ ਉਹ ਲੱਗਦਾ ਜਿਹਾ ਉਤਰਾ ਜੀ 30 ਸਾਲ ਜੀ ਕਿਹ ਕਿਹ ਚੰਨਾ ਕਤਲ ਹੋਇਆ ਲੋਕਾਂ ਨੂੰ ਚੋਣ ਮੰਡਾ ਲੈ ਗਿਆ ਘਰ ਤੋਂ ਆ ਗਈ ਹੂੰ ਮੋਟੇ ਜਿਹੇ ਬਿਠਾ ਦੇ ਤੇ ਉਹਨਾਂ ਨੇ ਸਿੰਗਾਰ ਜਨੇ ਮਿਲ ਕੇ ਮਾਰ ਪਈ ਕੋਈ ਪੁਰਾਣੀ ਰੰਡੀ ਸੀ ਮੇਰਾ ਪਤਾ ਨਹੀਂ ਪਿੰਡ ਕਿ ਤੁਹ ਬੰਦਾ ਰੈਸਟ ਕਰ ਲੈਨੇ ਦੋ ਰੈਸਟ ਕਰੇ ਰੇ ਜੀ ਦੋ ਰੈਸਟ ਲੈ ਕੇ ਗਿਆ ਸੀ ਉਹ ਪਿੰਡ ਦੇ ਸੀ ਆ ਕਿਤੇ ਨਾਲ ਫਿਰ ਖੇੜੇ ਗੁੱਜਦਾ ਜੀ ਇਹ ਨੋ ਫੋਟੋਗ੍ਰਾਫੀ ਦੀ ਪਿੱਕ ਮੰਨ ਕੇ ਯਾਦ ਹੋਦਾ ਹੈ ਯਾਰ ਵੈਸੇ ਕਿ ਯਾਦੋਸਰ ਨੂੰ ਯਾਦੋਸਰ ਨੂੰ ਕਿਦਾਂ ਦੱਬੇ ਮਾਰਿਆ ਕਿਹੜੀ ਥਾਂ ਤੇ ਮਹਿਰ ਤੇ ਯਾ ਕੋਈ ਅਲਨ ਮਾਰ ਤੇ ਇੱਕ ਮੈਂ ਧੱਬਿਆ ਹੋਇਆ ਸੀ ਮਾਰ ਤੇ ਦੱਬ ਕੇ ਹੋਇਆ ਸੀ 20 ਤੀਕ ਦਾ ਮਾਰਿਆ ਹੋਇਆ ਹੈ 20 ਤੀਕ ਦਾ ਮਾਰਿਆ ਹੋਇਆ ਹੈ ਇਹ ਕਿਹਨਾਂ ਰਿਸਕ ਪਤਾ ਲੱਗੇ ਕਿ ਕਿਸ ਨੇ ਮਾਰਿਆ ਮੱਤਿਓਤੀ ਹੰਦੇ ਬਹੁਤ ਖੇਤੀ ਕਰਾਦਾ ਯਾਰ ਹੁਣ ਨਾਲ ਮੱਤਿਓਤੀ ਮੱਤਿ ਜਿਹੜੀ ਨੌਕਰੀ ਪਤਾ ਨਹੀਂ ਕਿ ਬਾਕੀ ਫਰਮਤ ਹੈ ਇੱਕ ਪਤਾ ਲੱਗੇ ਕਿਉਂ ਮਾਰਿਆ ਗਿਆ ਨਹੀਂ ਹਾਂਜੀ ਇੱਕ ਕਸ਼ੀਕਲ ਮਕਦਮਾ ਨੰਬਰ 96 ਰਜਿਸਟਰ ਕੀਤਾ ਸੀ ਅੰਦਰ ਸੈਕਸ਼ਨ 103 ਜਿਮਨ 1 3 ਜਿਮਨ 5 ਤੇ 238 ਡੀਐਨਐਸਐਸ ਜੋਗੀ 302 34 ਤੇ 201 ਆਈਪੀਸੀ ਹੁੰਦਾ ਪੁਰਾਣੇ ਲਾਅ ਦੇ ਮੁਤਾਬਕ ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਕਾਈ ਵੀ ਉਹਦਾ ਰਿਸ਼ਤੇਦਾਰ ਤਰਸੀਮ ਜੋ ਬਿਉੜਦਨ ਬਣਦਾ ਰਹਿਣ ਵਾਲਾ ਹੈ ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲੇ ਸੀ ਰੇਡਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ ਫੈਮਿਲੀ ਨੇ ਕੱਲ ਸਵੇਰੇ ਆਪਦੇ ਤੌਰ ਤੇ 3-4 ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਗਾਈ ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਕੈਂਪੈਨ ਦੇ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ ਜੋ ਖੇੜਾ ਗੱਜੂ ਦਾ ਇਹਦੇ ਨਾਲੇ ਬੰਦਾ ਵਿਅਕਤੀ ਵਹਿ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ ਤੇ ਸ਼ੁਭਮ ਨੂੰ ਸ਼ੁਭੀ ਦੀ ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਲਈਤੀ ਗਈ ਪਵਨ ਕੁਮਾਰ ਦੀ ਜੀਦੀ ਸਟੇਟਮੈਂਟ ਮੁਤਾਬਕ ਇਹ ਸ਼ੁਭਮ ਸ਼ੁਭੀ ਗੋਰਪਰੀ ਤੇ ਕਰਨੇਪਾਲੀ ਤੇ ਟੋਨੀ ਮਾਨਕਪੁਰ ਨੇ ਇਹਨਾਂ ਨੇ ਇਹਦੇ ਭਰਾ ਦੀ ਇੱਥੇ ਐਸਵਾਈਐਲ ਦੀ ਜੰਗਲਾਂ ਚ ਲੈ ਜਾ ਕੇ ਸ਼ਰਾਬ ਪੀਤੀ ਸੀ ਇਹਨਾਂ ਸਾਰਿਆਂ ਨੇ ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬੋਡੀ ਉੱਥੇ ਹੀ ਦੱਬਤੀ ਸੀਗੀ ਤੇ ਕੱਲ ਰਾਤ ਨੂੰ ਅਸੀਂ ਬੋਡੀ ਉਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਦੀ ਸ਼ੁਭਮ ਸ਼ੁਭੀ ਤੇ ਟੋਨੀ ਮਾਨਕਪੁਰ ਦੀ ਅਰੈਸਟ ਪਾ ਲਈ ਸਰੀ ਕਤਲ ਕਿੰਨ ਕੀਤਾ ਗਿਆ ਕਤਲ ਇਹਨਾਂ ਨੇ ਆਪਸੀ ਪ੍ਰਾਣੀ ਰੰਜਿਸ਼ ਸੀ ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ ਕੀਤਾ ਹਾਂਜੀ ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ ਚਾਰ ਅੰਡਰ ਸੈਕਸ਼ਨ 103 ਜਿਮਨ 1 ਤੇ 10 ਜਿਮਨ 5 ਤੇ 238 ਬੀ ਐਨ ਐਸ ਜੋ ਆਈ ਪੀ ਸੀ ਪੁਰਾਣੇ ਲੌਂਗ ਟਾਪਿਕ 302 34 ਤੇ 201 ਆਈ ਪੀ ਸੀ ਹੁੰਦੀ ਆ ਪੰਜ ਦਿਨ ਦਾ ਰਮਣ ਮਿਲਿਆ ਜੀ 1 ਅਗਸਤ ਤੱਕ ਕਿ ਇਹ ਜਿਹੜੇ ਨੋਮਰ ਆ ਗਏ ਨੇ ਮੀਟਿੰਗ ਬਾਅਦ ਹੋ ਰਹੀ ਹੈ ਨੂੰ ਦਾ ਦਰਨੀ ਇਨਾਂ ਲਈ ਦੇਖੋ ਜੀ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ ਕੁਝ ਇਹਨਾਂ ਦੀ ਬੈਸਟ ਸਾਈ ਹੋ ਗਈ ਸੀ ਕੁਝ ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ ਜਿਸ ਕਰਕੇ ਅੰਡਰ ਦਾ ਇਨਫਲੂਐਂਸ ਆਫ ਐਲਕੋਹਲ ਇਹਨਾਂ ਤੋਂ ਇਹ ਅ ਅਨਜਾਮ ਦਿੱਤਾ ਗਿਆ ਇਸ ਘਟਨਾ ਨੂੰ ਜਿਹੜੇ ਕਿੰਨੇ ਵਿਅਕਤੀ ਇਹੇ ਦੇ ਤਾਰ ਦਿੱਤੇ ਦੋ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ ਵਿਦਨ 24 ਆਵਰਸ ਅਸੀਂ ਐਫਆਰ ਰਜਿਸਟਰ ਕਰਕੇ ਦੋ ਬੰਦੇ ਗ੍ਰਿਫਤਾਰ ਕਰ ਲਿਆ ਜੀ ਇਹ ਕੋਈ ਇਹਨਾਂ ਦੀ ਕੋਈ ਬੈਕਗਰਾਉਂਡ ਕੀ ਨਹੀਂ ਵੀ ਪਹਿਲਾਂ ਜੋ ਇੱਕ ਇੱਕ ਤੇ ਚੋਰੀ ਦਾ ਮਕਦਮਾ ਦਰਜ ਹੈ ਜਿਹੜਾ ਕਾਰਨ ਹੈ ਮਾਕੇ ਨਾਲ ਕੋਈ ਕਰਨ ਬੈਕਗ੍ਰਾਉਂਡ ਨਹੀਂ ਵਾਲੇ ਤੇ ਜਿਹਦੀ ਡੈਥ ਹੋਈ ਹੈ ਉਹਦੇ ਦੇ ਐਨਡੀਪੀਐਸ ਦੇ ਮਕਦਮੇ ਸੀ